ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼੍ਰੋਮਣੀ Akali Dal ਦੇ ਨਵੇਂ ਬਣੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦਾ ਵੱਡਾ ਐਕਸ਼ਨ। ਇੱਕ ਪਾਸੇ ਸ਼੍ਰੋਮਣੀ Akali Dal ਦੇ ਟਕਸਾਲੀ ਆਗੂਆਂ ਨੂੰ ਅਪੀਲ ਕਰ ਦਿੱਤੀ ਗਈ ਹੈ, ਆਓ ਤੁਹਾਡਾ ਸਵਾਗਤ ਕਰਦੇ ਹਾਂ ਅਤੇ ਤੁਹਾਨੂੰ ਵੱਡੇ ਅਹੁਦਿਆਂ ਦੇ ਨਾਲ ਨਿਵਾਜਿਆ ਜਾਵੇਗਾ, ਤੇ ਦੂਸਰੇ ਪਾਸੇ ਐਕਸ਼ਨ ਮੋਡ ਦੇ ਵਿੱਚ ਆ ਗਏ ਨੇ ਗਿਆਨੀ ਹਰਪ੍ਰੀਤ ਸਿੰਘ, ਚੋਣ ਨਿਸ਼ਾਨ ਤੱਕੜੀ ਨੂੰ ਲੈ ਕੇ, ਚੰਡੀਗੜ੍ਹ ਦੇ ਮੁੱਖ ਸ਼੍ਰੋਮਣੀ Akali Dal ਦੇ ਦਫ਼ਤਰ ਨੂੰ ਲੈ ਕੇ ਅਤੇ ਨਾਲ ਦੀ ਨਾਲ ਹੀ ਕਬਜ਼ਾ ਛੁਡਵਾਇਆ ਜਾਵੇਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਾਦਲ ਪਰਿਵਾਰ ਤੋਂ, ਐਲਾਨ ਕਰ ਦਿੱਤਾ ਹੈ। ਹਾਲਾਂਕਿ 11 ਅਗਸਤ ਨੂੰ ਨਵੇਂ ਪ੍ਰਧਾਨ ਬਣੇ ਨੇ ਸ਼੍ਰੋਮਣੀ Akali Dal ਦੇ ਅਤੇ ਵਾਰ-ਵਾਰ ਦਾਅਵੇਦਾਰੀ ਇਹ ਵੀ ਕੀਤੀ ਜਾ ਰਹੀ ਹੈ ਕਿ ਇਹੀ ਅਸਲੀ ਸ਼੍ਰੋਮਣੀ Akali Dal ਹੈ, ਅਸੀਂ ਕੋਈ ਨਵਾਂ ਸ਼੍ਰੋਮਣੀ Akali Dal ਨਹੀਂ ਬਣਾਇਆ, ਅਸੀਂ ਪੁਰਾਣੇ ਸ਼੍ਰੋਮਣੀ Akali Dal ਦੀ ਕਰ ਰਹੇ ਹਾਂ, ਅਸੀਂ ਪੁਰਾਣੇ ਸ਼੍ਰੋਮਣੀ Akali Dal ਦੇ ਲਈ ਭਰਤੀ ਕੀਤੀ। ਹਾਲਾਂਕਿ ਰਾਹ ਇੰਨਾ ਸੌਖਾ ਨਹੀਂ, ਲੇਕਿਨ ਖੰਡਾ ਫਿਰ ਦੁਬਾਰਾ ਖੜਕਾ ਦਿੱਤਾ ਹੈ। ਦੱਸਿਆ ਹੈ ਕਿ ਸ਼੍ਰੋਮਣੀ Akali Dal ਬਾਗੀ ਧੜੇ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਚੁਣਨ ਤੋਂ ਬਾਅਦ ਅਗਲੀ ਰਣਨੀਤੀ ਤੈਅ ਕਰਨ ਲਈ 14 ਅਗਸਤ ਨੂੰ ਬੈਠਕ ਬੁਲਾਈ ਹੈ। ਹਾਲਾਂਕਿ ਜਾਣਕਾਰੀ ਅਧਿਕਾਰਤ ਨਹੀਂ ਕੀਤੀ ਗਈ, ਪਰ ਸੂਤਰਾਂ ਦਾ ਕਹਿਣਾ ਹੈ ਕਿ ਇਹ ਮੀਟਿੰਗ 1-2 ਦਿਨਾਂ ਵਿੱਚ ਹੋਣ ਦੀ ਸੰਭਾਵਨਾ ਹੈ। ਇਹ ਮੀਟਿੰਗ ਚੰਡੀਗੜ੍ਹ ਦੇ ਵਿੱਚ ਕੀਤੀ ਜਾਵੇਗੀ, ਜੋ ਮੁੱਖ ਦਫ਼ਤਰ ਹੈ ਚੰਡੀਗੜ੍ਹ ਦਾ। ਬੈਠਕ ਵਿੱਚ ਸੰਗਠਨ ਬਣਾਉਣ ਦੇ ਸਬੰਧ ਵਿੱਚ ਸੀਨੀਅਰ ਲੀਡਰਸ਼ਿਪ ਵਿੱਚ ਵਿਚਾਰ ਵਟਾਂਦਰਾ ਕਰੇਗੀ ਅਤੇ ਬਲਾਕ ਤੋਂ ਲੈ ਕੇ ਜ਼ਿਲ੍ਹਾ ਪੱਧਰ ਤੱਕ ਸੰਗਠਨ ਕਿਵੇਂ ਤਿਆਰ ਕਰਨਾ ਹੈ, ਕਿਸ ਨੂੰ ਅੱਗੇ ਲਿਆਉਣਾ ਹੈ ਬਾਰੇ ਵੀ ਗੱਲਬਾਤ ਕੀਤੀ ਜਾਵੇਗੀ। ਹਾਲਾਂਕਿ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਕਿਹਾ ਹੈ ਕਿ ਸ਼੍ਰੋਮਣੀ Akali Dal ਦੀ ਦੁਰਵਰਤੋਂ ਨਾ ਕੀਤੀ ਜਾਵੇ, ਉਸ ਦੇ ਨਾਮ ਨੂੰ ਯੂਜ਼ ਨਾ ਕੀਤਾ ਜਾਵੇ। ਤਾਂ ਅੱਗੋਂ ਜਵਾਬ ਕੀ ਆਇਆ ਹੈ? ਗਿਆਨੀ ਹਰਪ੍ਰੀਤ ਸਿੰਘ, ਸ਼੍ਰੋਮਣੀ Akali Dal ਦੇ ਬਾਗੀ ਧੜੇ ਅਤੇ ਸ਼੍ਰੋਮਣੀ ਗੁਰਦੁਆਰਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣਾਈ ਕਮੇਟੀ ਕਿ ਇਹ ਅਸਲੀ ਸ਼੍ਰੋਮਣੀ Akali Dal ਹੈ, ਅਸੀਂ ਨਕਲੀ ਸ਼੍ਰੋਮਣੀ Akali Dal ਦੀ ਗੱਲ ਨਹੀਂ ਕਰ ਰਹੇ। ਅਸੀਂ ਇਸ ਦਾ ਨਾਮ ਪ੍ਰਯੋਗ ਕਰਾਂਗੇ ਕਿਉਂਕਿ ਅਸੀਂ ਅਕੋਰਡਿੰਗ ਟੂ ਜੋ ਲੋਕਤੰਤਰ ਦਾ ਕਾਨੂੰਨ ਹੈ, ਜੋ ਦੇਸ਼ ਦਾ ਸੰਵਿਧਾਨ ਹੈ, ਉਹਦੇ ਤਹਿਤ ਅਸੀਂ ਟਰਾਂਸਪੇਰੈਂਟ ਭਰਤੀ ਕੀਤੀ ਹੈ, ਅਸੀਂ ਮੀਟਿੰਗਾਂ ਕੀਤੀਆਂ ਨੇ, ਅਸੀਂ ਕਾਨਫਰੰਸ ਕੀਤੀਆਂ ਨੇ, ਤੇ ਤੁਸੀਂ ਤਾਂ ਕਾਨਫਰੰਸ ਨਹੀਂ ਕੀਤੀ, ਤੁਸੀਂ ਤਾਂ ਘਰ ਦੇ ਵਿੱਚ ਬੈਠ ਕੇ ਭਰਤੀ ਕਰ ਲਈ, ਤੇ ਜਿਹੜੀ ਭਰਤੀ ਤੁਹਾਡੀ ਵੈਲਿਡ ਨਹੀਂ ਹੈ, ਡੁਪਲੀਕੇਟ ਯਾਨੀ ਕਿ ਬੋਗਸ ਭਰਤੀ ਕਹਿ ਰਹੇ ਨੇ। ਤੇ ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਸਾਨੂੰ ਚੈਲੰਜ ਕਰਦੇ ਹੋ ਕਿ ਤੁਹਾਨੂੰ ਕੋਰਟ ਵਿੱਚ ਘਸੀਟਾਂਗੇ, ਤੇ ਚਰਨਜੀਤ ਸਿੰਘ ਬਰਾੜ ਨੇ ਕਿਹਾ ਹੈ ਅਸੀਂ ਚੂੜੀਆਂ ਨਹੀਂ ਪਾਈਆਂ ਹੋਈਆਂ, ਅਸੀਂ ਵੀ ਤੁਹਾਨੂੰ ਜੇ ਤੁਹਾਡਾ ਜਿਹੜਾ ਚੈਲੰਜ ਹੈ ਕੋਰਟ ਦੇ ਵਿੱਚ ਘਸੀਟਣ ਦਾ, ਅਸੀਂ ਉਸ ਨੂੰ ਸਿਰ ਮੱਥੇ ਪ੍ਰਵਾਨ ਕਰਦੇ ਹਾਂ। ਦੱਸਿਆ ਜਾ ਰਿਹਾ ਹੈ ਕਿ ਉਧਰ ਸ਼੍ਰੋਮਣੀ Akali Dal ਪਾਰਟੀ ਦੇ ਨਾਂ ਦੀ ਵਰਤੋਂ ਕਰਨ ਨੂੰ ਲੈ ਕੇ ਨਵੇਂ ਧੜੇ ਖਿਲਾਫ ਕਾਨੂੰਨੀ ਕਾਰਵਾਈ ਦੀ ਧਮਕੀ ਦੇ ਰਹੇ ਮਾਮਲੇ ਵਿੱਚ ਨਵੇਂ ਦਲ ਦੇ ਦਲ ਦੇ ਆਗੂ ਚਰਨਜੀਤ ਸਿੰਘ ਬਰਾੜ ਨੇ ਕਿਹਾ ਕਿ ਉਹਨਾਂ ਦਾ ਕੇਸ ਕਰਨ ਲਈ ਸਵਾਗਤ ਹੈ। ਜਦੋਂ ਵੀ ਸਾਨੂੰ ਨੋਟਿਸ ਪ੍ਰਾਪਤ ਹੋਵੇਗਾ, ਅਸੀਂ ਇਸ ਦਾ ਬਕਾਇਦਾ ਜਵਾਬ ਦੇਵਾਂਗੇ। ਪਾਰਟੀ ਦੇ ਚੋਣ ਚਿੰਨ੍ਹ ਤੱਕੜੀ ਅਤੇ ਦਫ਼ਤਰ ਆਦਿ ਨੂੰ ਲੈਣ ਦੇ ਸਬੰਧ ਵਿੱਚ ਬਰਾੜ ਨੇ ਕਿਹਾ ਕਿ ਅਸੀਂ ਹੁਣੇ ਜਲਦਬਾਜ਼ੀ ਵਿੱਚ ਨਹੀਂ ਹਾਂ। ਗੌਰ ਕਰਨ ਵਾਲੀ ਗੱਲ ਹੈ ਕਿ ਨਵੇਂ Akali Dal ਨੇ ਕੱਲ੍ਹ ਹੀ ਆਪਣੇ ਡੈਲੀਗੇਟ ਇਜਲਾਸ ਬੁਲਾ ਕੇ ਗਿਆਨੀ ਹਰਪ੍ਰੀਤ ਸਿੰਘ ਨੂੰ ਪਾਰਟੀ ਦਾ ਪ੍ਰਧਾਨ ਵਜੋਂ ਚੁਣਿਆ। ਨਾਲ ਹੀ ਧਾਰਮਿਕ ਮਾਮਲਿਆਂ ਨੂੰ ਦੇਖਣ ਲਈ ਪੰਥਕ ਤਾਲਮੇਲ ਕੌਂਸਲ ਵੀ ਬਣਾਈ, ਪਰ ਪਾਰਟੀ ਦਾ ਸੰਗਠਨ ਤਿਆਰ ਕਰਨ ਲਈ ਹਾਲੇ ਵੀ ਕਾਫੀ ਕੁਝ ਕਰਨ ਦੀ ਲੋੜ ਹੈ। ਇਹ ਰਾਹ ਆਸਾਨ ਨਹੀਂ। ਖਾਸ ਤੌਰ ਤੇ ਪਾਰਟੀ ਲੀਡਰਸ਼ਿਪ ਸ਼੍ਰੋਮਣੀ Akali Dal ਦੇ ਚੋਣ ਚਿੰਨ੍ਹ ਤੱਕੜੀ, ਪਾਰਟੀ ਦੇ ਦਫ਼ਤਰ ਆਪਣਾ ਦਾਅਵਾ ਕਰੇਗੀ। ਪਾਰਟੀ ਦੇ ਸੂਤਰਾਂ ਦਾ ਕਹਿਣਾ ਹੈ ਕਿ ਨਵੀਂ ਸ਼੍ਰੋਮਣੀ Akali Dal ਨੇ ਆਪਣੀ ਭਰਤੀ ਪ੍ਰਕਿਰਿਆ ਤੋਂ ਲੈ ਕੇ ਪ੍ਰਧਾਨ ਚੁਣਨ ਤੱਕ ਸਾਰੀ ਜਾਣਕਾਰੀ ਚੋਣ ਕਮਿਸ਼ਨ ਨਾਲ ਸਾਂਝੀ ਕਰ ਦਿੱਤੀ ਹੈ। ਜਿਵੇਂ ਜਿਵੇਂ ਇਹ ਪ੍ਰਕਿਰਿਆ ਅੱਗੇ ਵਧੇਗੀ, ਉਹਨਾਂ ਨੂੰ ਸੂਚਿਤ ਕੀਤਾ ਜਾਵੇਗਾ। ਯਾਨੀ ਕਿ ਜਿੰਨੀ ਵੀ ਭਰਤੀ ਪ੍ਰਕਿਰਿਆ ਚਲਾਈ ਗਈ ਸੀ, ਉਹ ਸਾਰੀ ਵਿਧੀ ਤੇ ਵਿਧਾਨ ਅਕੋਰਡਿੰਗ ਟੂ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਅਨੁਸਾਰ ਕੀਤੀ ਗਈ ਤੇ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਨੇ ਤਾਂ ਧੱਜੀਆਂ ਉਡਾਈਆਂ। ਇਸ ਕਰਕੇ ਜਿਹੜੀ ਭਰਤੀ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਵੱਲੋਂ ਕੀਤੀ ਗਈ, ਸ਼੍ਰੀ ਅਕਾਲ ਤਖਤ ਸਾਹਿਬ ਦੀ ਤਫਸੀਲ ਤੋਂ ਬਣੀ ਪੰਜ ਮੈਂਬਰੀ ਕਮੇਟੀ ਵੱਲੋਂ ਕੀਤੀ ਗਈ, ਉਹੀ ਵੈਲਿਡ ਹੈ, ਉਹੀ ਅਧਿਕਾਰਤ ਹੈ। ਇਸ ਕਰਕੇ ਵੱਡਾ ਨੁਕਸਾਨ ਹੋਵੇਗਾ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਨੂੰ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਸਾਥੀ ਵੀ ਇਸ ਮੀਟਿੰਗ ਦਾ ਹਿੱਸਾ ਬਣਨਗੇ। ਧੰਨਵਾਦ।